ਬਹੁਤ ਵਧੀਆ ਚੱਲ ਰਿਹਾ ਜੀ, ਸਭ ਕੁਝ ਠੀਕ ਹੈ। ਲੁਧਿਆਣੇ ਦੇ ਭਰਾਵਾਂ ਤੇ ਭੈਣਾਂ ਨੂੰ ਮਿਲ ਰਹੇ ਆ ਔਰ ਬਹੁਤ ਚੰਗਾ ਲੱਗ ਰਿਹਾ। ਅੱਜ ਇਹ ਰੈਸਟੋਰੈਂਟ ਤੇ ਹੋਟਲ ਐਸੋਸੀਏਸ਼ਨ ਵਾਲਿਆਂ ਨੇ ਬੁਲਾਇਆ ਸੀ। ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਜਿਹੜਾ ਇਹਨਾਂ ਦਾ ਟਾਈਮ ਹੈ, ਉਹ 2 ਵਜੇ ਤੱਕ ਦਾ ਹੋ ਗਿਆ। ਔਰ ਕਈ ਖੁੱਲੇ ਤਾਂ ਪਹਿਲਾਂ ਵੀ ਰਹਿੰਦੇ ਸੀਗੇ, ਪਰ ਫਿਰ ਉਹ ਕੋਈ ਆ ਕੇ ਤੰਗ ਕਰਦਾ ਸੀ, ਜੀ ਤੁਸੀਂ ਇਸ ਵੇਲੇ ਕਿਉਂ ਖੋਲ੍ਹਿਆ ਹੋਇਆ, ਕਿਉਂ? ਕਈ ਖੋਲ੍ਹਦੇ ਸੀ, ਕਈ ਨਹੀਂ ਖੋਲ੍ਹਦੇ ਸੀ, ਪਰ ਹੁਣ 2 ਵਜੇ ਤੱਕ ਇਹ ਜਿਹੜੇ ਖੁੱਲੇ ਰਹਿੰਦੇ, ਸਾਰੇ ਭਰਾ ਮੈਨੂੰ ਖੁਸ਼ ਲੱਗੇ ਐਂਡ ਐਵਰੀਬਾਡੀ ਵਾਸ ਥੈਂਕਫੁਲ। ਹਾਂਜੀ।
ਸਰ, ਲੁਧਿਆਣਾ ਡਿਵੈਲਪਮੈਂਟ ਲੈ ਕੇ ਤੁਸੀਂ ਬਹੁਤ ਸਾਰੇ ਮੁੱਦੇ ਚੱਕੇ ਨੇ, ਬਹੁਤ ਸਾਰੀ ਗੱਲਾਂ ਕਹੀਆਂ ਨੇ। ਇਲੈਕਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੇ ਕੰਮ ਹੋਣਗੇ, ਚੈਲੰਜ ਕਿਸ ਤਰ੍ਹਾਂ?
ਨਹੀਂ, ਪਹਿਲਾਂ ਕਿਹੜਾ ਮੈਂ ਇਲੈਕਸ਼ਨ ਜਿੱਤ ਕੇ ਆਇਆ ਸੀ ਜਦੋਂ ਕੰਮ ਕੀਤੇ? ਤੇ ਜੇ ਹੁਣ ਤਾਂ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ, ਹੁਣ ਤਾਂ ਮੈਂ ਲੋਕਾਂ ਦੀ ਸਪੋਰਟ ਮੰਗ ਰਿਹਾ, ਲੋਕਾਂ ਦਾ ਸਾਥ ਮੰਗ ਰਿਹਾ। ਤੁਸੀਂ ਆਪ ਸੋਚੋ ਕਿ ਪਹਿਲਾਂ ਨਾਲੋਂ ਤਾਂ ਜ਼ਿਆਦਾ ਹੀ ਹੋਣਗੇ। ਹਾਂਜੀ, ਹਾਂ।
ਤਾਂ ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀਗੀ ਸੰਜੀਵ ਅਰੋੜਾ ਜੀ ਦੇ ਨਾਲ, ਕੀ ਕੀ ਜਿਹੜੇ ਡਿਸਕਸ਼ਨਸ ਹੋਈਆਂ ਨੇ ਤੇ ਕੀ ਕੀ ਸਾਨੂੰ ਬੈਨੀਫਿਟ ਜਿਹੜੇ ਕਿ ਹੁਣ ਐਤਕੀ ਮੀਟਿੰਗ 'ਚ ਦੇ ਕੇ ਗਏ ਨੇ?
ਅਸੀਂ ਥੋੜਾ ਜਿਹਾ ਸੰਜੀਵ ਅਰੋੜਾ ਜੀ ਦਾ ਵੀ ਧੰਨਵਾਦ ਵੀ ਕੀਤਾ ਹੈ ਵੀ ਜਿਹੜਾ ਉਹਨਾਂ ਨੇ ਲੁਧਿਆਣੇ ਦਾ ਸਾਰਾ ਰੈਸਟੋਰੈਂਟ ਦਾ, ਹੋਟਲ ਦਾ, ਈਟਿੰਗ ਈਟਰੀ ਦਾ ਟਾਈਮ 2 ਵਜੇ ਤੱਕ ਕਰਾਇਆ ਸੀ। ਸਾਡੀ ਹੋਟਲ ਐਸੋਸੀਏਸ਼ਨ ਲੁਧਿਆਣਾ ਉਹਨਾਂ ਦਾ ਬਹੁਤ ਧੰਨਵਾਦੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀਆਂ ਸਾਡੀਆਂ ਦੋ ਪ੍ਰਮੁੱਖ ਮੰਗਾਂ ਨੇ, ਵਨ ਟਾਈਮ ਸੈਟਲਮੈਂਟ ਪਾਲਿਸੀ ਤੇ ਬੈਨੀਫਿਟ ਆਫ ਇੰਡਸਟਰੀ, ਉਹਦਾ ਅਸੀਂ ਇਹਨਾਂ ਨੂੰ ਕੱਲ੍ਹ ਜਾਂ ਪਰਸੋਂ ਮੈਮੋਰੰਡਮ ਦੇ ਦਾਂਗੇ ਔਰ ਮੈਨੂੰ ਆਸ ਹੈ ਵੀ ਉਹ ਬਹੁਤ ਜਲਦੀ ਪੂਰਾ ਵੀ ਹੋ ਜਾਏਗਾ।
ਸਰ, ਇੱਕ ਮੰਗ ਤੁਹਾਡੇ ਵੱਲੋਂ ਇਹ ਵੀ ਰੱਖੀ ਕਿ ਜਿਹੜੇ ਪੁਰਾਣੇ ਹੋਟਲਸ ਨੇ, ਉਹਨਾਂ ਦੇ ਰਿਗਾਰਡਿੰਗ ਵੀ ਕੁਝ ਤੁਸੀਂ ਮੰਗ ਰੱਖੀ ਸੀ, ਉਹ ਕੀ ਸੀਗੀ sir?
One time settlement policy ਉਹ ਹੈ ਵੀ ਕਈ ਹੋਟਲ 1970 ਦੇ ਬਣੇ ਹੋਏ ਨੇ, ਵੀ ਉਹਨਾਂ 'ਚ ਕੁਝ ਅਗਰ ਵੱਧ ਜਾਂ ਘੱਟ ਬਣਿਆ ਹੋਇਆ ਤਾਂ ਉਹਨੂੰ ਰੈਗੂਲਾਈਜ਼ ਕਰਨ ਲਈ ਵਨ ਟਾਈਮ ਸੈਟਲਮੈਂਟ ਪਾਲਿਸੀ ਆ ਜੇ, ਜਿਹੜੀ ਤਕਰੀਬਨ 50 ਰੁਪਏ ਤੋਂ ਲੈ ਕੇ 100 ਰੁਪਏ ਦੇ ਵਿੱਚ ਵਿੱਚ ਹੋਵੇ, ਕਿਉਂਕਿ ਇਸ ਟਾਈਮ ਹੋਟਲ ਇੰਡਸਟਰੀ ਦਾ ਉਹ ਹਾਲ ਹੈ ਵੀ ਅਗਰ ਮੈਂ ਕਹਾਂ ਵੀ ਸਾਨੂੰ ਤਨਖਾਹਾਂ ਵੀ ਪੱਲਿਓਂ ਦੇਣੀਆਂ ਪੈ ਰਹੀਆਂ ਤਾਂ ਕੋਈ ਗਲਤ ਨਹੀਂ ਹੋਏਗਾ। ਔਰ ਪਹਿਲਗਾਮ ਇੰਸੀਡੈਂਸ ਹੋਣ ਤੋਂ ਬਾਅਦ ਪੰਜਾਬ 'ਚ ਜਿੰਨੇ ਵੀ ਆ ਰਹੇ ਸੀਗੇ ਕੋਈ ਕੰਮ ਕਰਨ ਲਈ ਟੂਰਿਸਟ, ਉਹ 10% ਵੀ ਨਹੀਂ ਰਹਿ ਗਏ।
ਬਿਲਕੁਲ। ਸਰ, ਕਿਵੇਂ ਦੇਖਦੇ ਹੋ ਵੀ ਹੁਣ ਲੁਧਿਆਣੇ ਨੂੰ ਜਿਹੜਾ ਏਅਰਪੋਰਟ ਵੀ ਮਿਲਣ ਵਾਲਾ ਤੇ ਗੱਲ ਕਰਕੇ ਗਏ ਨੇ ਕਿ ਜਦੋਂ ਏਅਰਪੋਰਟ ਬਣਦਾ ਤਾਂ 5% ਜਿਹੜਾ GDP ਹੈ ਵੱਧ ਜਾਂਦਾ ਹੈ।
ਇਹ ਉਹਨਾਂ ਨੇ ਬਿਲਕੁਲ ਠੀਕ ਕਿਹਾ। ਇੰਟਰਨੈਸ਼ਨਲ ਜੋ ਵੀ ਸਟੱਡੀ ਹੁੰਦੀ ਹੈ, ਰਿਸਰਚ ਹੁੰਦੀ ਹੈ, ਉਹ 5 ਤੋਂ ਲੈ ਕੇ 7% ਜਿਹੜਾ ਵੀ ਸਿਟੀ 'ਚ ਬਣਦਾ ਵੈ ਏਅਰਪੋਰਟ, ਉੱਥੇ ਗਰੋਥ ਹੁੰਦੀ ਹੈ, GDP ਵੱਧਦੀ ਹੈ। ਔਰ ਸਾਨੂੰ ਵੀ ਸਰਕਾਰ ਤੋਂ ਇਹ ਆਸ ਹੈ ਵੀ ਇਹ ਬਹੁਤ ਜਲਦੀ ਸ਼ੁਰੂ ਹੋਵੇ ਤਾਂ ਕਿ ਲੁਧਿਆਣੇ ਵਾਸੀਆਂ ਨੂੰ ਬਹੁਤ ਸਹੂਲਤ ਮਿਲੇ। ਤੁਸੀਂ ਦੇਖੋ ਵੀ Federation of Hotel and Restaurant Association ਦਾ ਮੈਂ ਜੁਆਇੰਟ ਸੈਕਟਰੀ ਹਾਂ, ਪਰ ਸਾਡੇ ਮੈਂਬਰਸ ਲੁਧਿਆਣੇ ਆਉਣ ਤੋਂ ਹਮੇਸ਼ਾ ਕਤਰਾਉਂਦੇ ਨੇ ਵੀ ਯਾਰ ਏਅਰਪੋਰਟ ਤਾਂ ਹੈ ਨਹੀਂ, ਕਨੈਕਟੀਵਿਟੀ ਹੈ ਨਹੀਂ, ਉਹ ਨਹੀਂ ਆਉਂਦੇ। ਉਹ ਹੋਪਫੁਲੀ ਜਦੋਂ ਇਹ ਸ਼ੁਰੂ ਹੋਏਗਾ, ਉਸ ਤੋਂ ਬਾਅਦ ਇੰਡੀਆ ਦੇ ਜਿੰਨੇ ਵੀ ਟੌਪ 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 ਦੇ ਹੋਟਲੀਅਰ ਹੈ ਔਰ ਉਹਨਾਂ ਦੇ ਚੇਨ ਦੇ ਮਾਲਕ, ਉਹ ਸਾਰੇ ਲੁਧਿਆਣੇ ਮਿਲਣਗੇ।
ਬਿਲਕੁਲ, ਬਿਲਕੁਲ।
ਤਾਂ ਸਰ, ਕਿਵੇਂ ਵੇਖਦੇ ਹੋ ਵੀ ਜਿਹੜੇ ਜਦੋਂ ਵੀ ਕੋਈ ਕੰਮ ਦੱਸਿਆ ਜਾਂਦਾ ਸੰਜੀਵ ਅਰੋੜਾ ਜੀ ਨੂੰ, ਉੱਤੇ ਕੁਝ ਪਲਾਂ ਦੇ ਵਿੱਚ ਜਿਹੜਾ ਕਿ ਕੰਮ ਉਹਨਾਂ ਵੱਲੋਂ ਡਨ ਕਰ ਦਿੱਤਾ ਜਾਂਦਾ?
ਹਾਂਜੀ, ਇਹ ਉਹਨਾਂ ਦਾ ਇੱਕ ਪਿਛਲਾ ਰਿਕਾਰਡ ਹੈ ਸੰਜੀਵ ਅਰੋੜਾ ਜੀ ਦਾ ਵੀ ਉਹ ਕੰਮ ਜਿਹੜਾ ਜੋ ਵੀ ਉਹਨਾਂ ਨੂੰ ਕਹਿ ਦਿਓ, ਉਹਦੇ 'ਚ ਫਿਰ ਤੁਸੀਂ ਟੈਨਸ਼ਨ ਫਰੀ ਹੋ ਜਾਓ, ਉਹ ਕੰਮ ਕਰ ਦਿੰਦੇ ਆ ਉਹ। ਔਰ ਖਾਸ ਤੌਰ ਤੇ ਜੇ ਉਹਨਾਂ ਦਾ ਆਪਣਾ ਕੋਈ ਖਾਸ ਬੰਦਾ ਤਾਂ ਉਹਦਾ ਜ਼ਰੂਰ ਕੰਮ ਕਰਦੇ ਆ, ਤੇ ਵੈਸੇ ਤਾਂ ਉਹ ਸਾਰਿਆਂ ਦਾ ਹੀ ਕੰਮ ਕਰਦੇ ਆ।
ਜਿਵੇਂ ਆਪਾਂ ਦੇਖਦੇ ਹਾਂ ਵੀ ਪਿੱਛੇ ਜਿਹੇ ਜਦੋਂ ਮੰਗ ਰੱਖੀ ਸੀ ਕਿ ਜਿਹੜਾ ਟਾਈਮ ਵਧਾ ਦਿਓ, ਤਾਂ ਟਾਈਮ ਵੀ ਵੱਧ ਗਿਆ। ਉਸ ਤੋਂ ਬਾਅਦ ਹੋਰ ਵੀ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ, ਕੀ ਲੱਗਦਾ ਹੈ ਕਿ ਜਲਦੀ ਪੂਰੀ ਹੋ ਜਾਣਗੀਆਂ?
ਹੋਰ ਬਸ ਇਸ ਤਰ੍ਹਾਂ ਸੀ ਜੀ ਕਿ ਕੁਝ ਤਾਂ ਹੋਟਲ ਵਾਲਿਆਂ ਦਾ ਤੁਹਾਨੂੰ ਰੈਗੂਲਰਾਈਜ਼ ਦਾ ਦੱਸਿਆ ਕਿ ਜਿਹੜਾ ਉਹਨਾਂ ਦੀ ਪੁਰਾਣੀ ਕੰਸਟਰਕਸ਼ਨ ਹੋਈਆਂ, ਕੁਝ ਲੋਕਾਂ ਕੋਲ ਜਦੋਂ ਪੁਰਾਣੇ ਹੋਟਲ ਬਣਦੇ ਸੀ ਉਦੋਂ ਪੂਰੀ ਪਾਰਕਿੰਗ ਨਹੀਂ ਸੀ ਹੁੰਦੀ ਪ੍ਰੋਪਰ, ਉਹਦੇ ਲਈ ਕਿਸੇ ਨੇ ਰਿਟ ਵੀ ਲਗਾਈ ਸੀ ਹਾਈ ਕੋਰਟ ਦੇ ਵਿੱਚ। ਉਹਦਾ ਵੀ ਜਿਹੜਾ ਹੈਗਾ ਡਿਸੀਜਨ ਹਾਲੇ ਉੱਥੇ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ। ਅਸੀਂ ਇਹਨਾਂ ਨੂੰ ਜ਼ਰੂਰ ਇੱਕ ਰਿਕੁਐਸਟ ਕਰਾਂਗੇ ਵੀ ਉਹਨਾਂ ਸਾਰੇ ਹੋਟਲਾਂ ਨੂੰ ਵੀ ਰੈਗੂਲਰਾਈਜ਼ ਕੀਤਾ ਜਾਏ, ਕਿਉਂਕਿ ਜਦੋਂ ਉਹ ਲਿੱਤਾ ਗਿਆ ਉਦੋਂ ਰੂਲ ਨਹੀਂ ਸੀਗਾ ਵੀ ਤੁਸੀਂ ਪਾਰਕਿੰਗ ਕੋਈ ਇੱਦਾਂ ਦੀ ਬਣਾਉਣੀ ਹੈ। ਹੁਣ ਉਸ ਤੋਂ ਬਾਅਦ ਕੋਈ ਅਗਰ ਕੋਈ ਰੂਲ ਬਣਦਾ ਹੈ ਤਾਂ ਉਹਦੇ ਲਈ ਉਹਨਾਂ ਨੂੰ ਕੋਈ ਅਲਟਰਨੇਟ ਅਰੇਂਜਮੈਂਟ ਦਿੱਤਾ ਜਾਵੇ, ਹਾਈ ਕੋਰਟ ਵੀ ਸੈਟੀਸਫਾਈ ਹੋ ਜਾਏ, ਲੋਕ ਵੀ ਸੈਟੀਸਫਾਈ ਹੋ ਜਾਣ।